ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਦੋਸਤੋ, ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਦਰਗਾਹ ਬਾਬਾ ਰੋੜੇ ਸ਼ਾਹ ਜੀ ਦੀਆਂ। ਇਹ ਬਹੁਤ ਹੀ ਸੋਹਣੀ ਦਰਗਾਹ ਪਿੰਡ ਕਮਾਸਪੁਰ ਤੋਂ ਜਦੋਂ ਆਪਾਂ ਗਾਜੀ ਸਲਾਰ ਵਾਲੀ ਸਾਈਡ ਨੂੰ ਜਾਂਦੇ ਹਾਂ ਤਾਂ ਰਸਤੇ ਦੇ ਵਿੱਚ ਦਰਗਾਹ ਬਣੀ ਹੋਈ ਹੈ ਔਰ ਅੱਜ ਇਸ ਦਰਗਾਹ ਉੱਪਰ ਮੇਲੇ ਲੱਗੇ ਹੋਏ ਨੇ ਔਰ ਬਹੁਤ ਵੱਡੀ ਤਾਦਾਦ ਦੇ ਵਿੱਚ ਬੱਚੇ, ਬਜ਼ੁਰਗ ਸਾਰੇ ਹੀ ਆਪਣੀਆਂ ਮਨੋਕਾਮਨਾ ਲੈ ਕੇ ਇੱਥੇ ਪਹੁੰਚੇ ਹੋਏ ਨੇ। ਸੋ ਇਹ ਦਰਬਾਰ ਤੇ ਹਰ ਸਾਲ ਮੇਲਾ ਭਰਦਾ ਹੈ। ਸੋ ਇਸ ਵਾਰ ਵੀ ਬੜੀ ਸ਼ਰਧਾ ਭਾਵਨਾ ਦੇ ਨਾਲ ਇਸ ਮੇਲੇ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ ਔਰ ਬਾਬਾ ਜੀ ਦੇ ਸੇਵਾਦਾਰਾਂ ਵੱਲੋਂ ਜਿਹੜਾ ਵਿਸ਼ੇਸ਼ ਪ੍ਰਬੰਧ ਵੀ ਕੀਤਾ ਗਿਆ ਔਰ ਇਸ ਮੌਕੇ ਬਹੁਤ ਦੂਰੋਂ ਦੂਰੋਂ ਸੰਗਤਾਂ ਚੱਲ ਕੇ ਇੱਥੇ ਹਾਜ਼ਰੀ ਭਰਨ ਵਾਸਤੇ ਪਹੁੰਚੀਆਂ ਨੇ। ਜੇ ਗੱਲ ਕਰੀਏ ਤਾਂ ਪੰਜਾਬ ਦੇ ਫੇਮਸ ਗਾਇਕ ਜਿਹੜੇ ਆਤਮਾ ਸਿੰਘ ਔਰ ਬਲਜਿੰਦਰ ਰਿੰਪੀ ਜੀ ਵੀ ਇੱਥੇ ਪਹੁੰਚੇ ਹੋਏ ਨੇ ਔਰ ਆਪਾਂ ਉਹਨਾਂ ਨੂੰ ਲਾਈਵ ਵੀ ਸੁਣਦੇ ਹਾਂ। ਕਿਤੇ ਨਾ ਕਿਤੇ ਸਟੇਜ ਵਾਲੀ ਸਾਈਡ ਨੂੰ ਆਤਮਾ ਸਿੰਘ ਔਰ ਬਲਜਿੰਦਰ ਰਿੰਪੀ ਜੀ ਸਟੇਜ ਵਾਲੀ ਸਾਈਡ ਨੂੰ ਜਾਂਦੇ ਨਜ਼ਰ ਆ ਰਹੇ ਨੇ। ਸੋ ਆਪਾਂ ਲਾਈਵ ਤੁਹਾਨੂੰ ਇਹ ਸਾਰਾ ਪ੍ਰੋਗਰਾਮ ਅੱਜ ਦਿਖਾਵਾਂਗੇ ਔਰ ਕਿਸ ਤਰ੍ਹਾਂ ਦੇ ਨਾਲ ਜਿਹੜਾ ਲੋਕ ਇੱਥੇ ਬੜੀ ਸ਼ਰਧਾ ਭਾਵਨਾ ਦੇ ਨਾਲ ਇੱਥੇ ਪਹੁੰਚੇ ਨੇ ਔਰ ਆਤਮਾ ਲੰਗਰ ਦੀ ਸੇਵਾ ਕਰਦੇ ਹੋਏ ਔਰ ਲੰਗਰ ਛਕਦੀਆਂ ਹੋਏ ਸੰਗਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਔਰ ਬਹੁਤ ਜ਼ਿਆਦਾ ਬਾਬੇ ਦੀ ਕਿਰਪਾ ਹੈ। ਕਿਰਪਾ ਹੋਵੇ ਵੀ ਕਿਉਂ ਨਾ, ਕਿਉਂਕਿ ਇਹਨਾਂ ਪੀਰਾਂ ਫਕੀਰਾਂ ਦੇ ਨਾਲ ਹੀ ਪੰਜਾਬ ਵਸਦਾ, ਗੁਰਾਂ ਦੇ ਨਾਮ। ਸੋ ਇਦਾਂ ਦੇ ਤਕਰੀਬਨ ਸਾਰੇ ਹੀ ਪ੍ਰੋਗਰਾਮ ਜਿਹੜੇ ਸਾਡਾ ਇਕਤਾਰਾ ਬੋਲੇ ਪੰਜਾਬੀ ਚੈਨਲ ਦਿਖਾਉਂਦਾ ਹੈ ਔਰ ਇਸ ਮੌਕੇ ਸਾਡੇ ਹੈਪੀ ਸਿੰਘ ਦਾ ਵਿਸ਼ੇਸ਼ ਸਨਮਾਨ ਵੀ ਕੀਤਾ ਗਿਆ। ਸੋ ਸਾਡੀ ਟੀਮ ਦਾ ਬਹੁਤ ਵੱਡਾ ਸਨਮਾਨ ਹੋਇਆ ਅੱਜ ਬਾਬਾ ਜੀ ਵੱਲੋਂ, ਬਾਬਾ ਜੀ ਦੇ ਸੇਵਾਦਾਰਾਂ ਵੱਲੋਂ ਔਰ ਸਾਨੂੰ ਬਹੁਤ ਅੱਛਾ ਲੱਗਿਆ ਇੱਥੇ ਪਹੁੰਚ ਕੇ। ਸੋ ਦੋਸਤੋ, ਆਓ ਚੱਲਦੇ ਹਾਂ ਆਪਾਂ ਪ੍ਰੋਗਰਾਮ ਦੀ ਲਾਈਵ ਪਰਫਾਰਮੈਂਸ ਦੇਖਦੇ ਹਾਂ। ਸੋ ਤੁਸੀਂ ਜਰੂਰ ਜੁੜੇ ਰਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ।
ਜਾ ਤੂੰ ਬੇਲ ਪੱਲ ਹੈ ਟੰਗਿਆ ਮੁਸ਼ਕਾਂ, ਜਦ ਸਭ ਕੁਝ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਲੱਖ ਵੀ ਕੋਟ ਨਾ ਆਵਈ ਚਾਹੇ ਖੱਚ ਰਹਿੰਦਾ, ਲੱਖ ਚੁਰਤੀ ਵੇਦਨੀ ਸਭ ਸੇਵ ਕਰਨ ਦਾ। ਇਹ ਵੈਰੀ ਮਿੱਤਰ ਸਭ ਕੀਤੇ ਆ ਨਹੀਂ ਮੰਗੇ ਮੰਦਾ, ਆ ਲੇਖਾ ਕੋਈ ਨਾ ਪੁੱਛੇ ਜਾਂ ਹਰ ਬਖਸ਼ੰਦਾ। ਆਨੰਦ ਪਿਆ ਸੁਖ ਪਾਇਆ ਮਿਲ ਗੁਰ ਗੋਬਿੰਦਾ, ਆ ਸਭੇ ਕੱਜ ਸਵਾਰੀ ਐ ਜਾਂ ਖੁਦ ਪਵੰਦਾ। ਲਾਜ ਰੱਖਦੀ, ਲਾਜ ਰੱਖਦੀ, ਲਾਜ ਰੱਖਦੀ ਮਾਲਕਾ ਮੇਰੀ, ਮੈਂ ਆਇਆ ਤੇਰੇ ਦਰ ਚਲੀ ਕੇ। ਲਾਜ ਰੱਖਦੀ ਦਾਤਿਆ ਮੇਰੀ, ਮੈਂ ਆਇਆ ਤੇਰੇ ਦਰ ਚਲੀ ਕੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਉਦਾਸ ਹੈ। ਗੁਰੂ ਦੇ ਲੜ ਲੱਗੇ ਹੋਏ ਹੋ। ਜਿੰਨੀ ਵੀ ਪਿਆਰੀ ਸਾਧ ਸੰਗਤ ਜਿੰਨੀ ਵੀ ਪਹੁੰਚੀ ਹੈ ਬਾਬਾ ਰੋੜਾ ਵਾਲੇ ਉਹਨਾਂ ਦੀ ਦਰਗਾਹ ਤੇ, ਮੇਰੀਆਂ ਭੈਣਾਂ, ਮਾਤਾਵਾਂ, ਵੀਰ, ਬਜ਼ੁਰਗ, ਬੱਚੇ ਜਿੰਨੇ ਵੀ ਪਹੁੰਚੇ ਉਹਨਾਂ ਨੂੰ ਹਾਰਦਿਕ ਜੀ ਆਇਆਂ ਮੇਰੇ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਔਰ ਚੰਨਾ ਬਾਬਾ ਜੀ ਵੱਲੋਂ। ਔਰ ਪ੍ਰਮਾਤਮਾ ਤੁਹਾਡੀਆਂ ਝੋਲੀਆਂ ਭਰੇ, ਤੁਹਾਡੀਆਂ ਆਸਾਂ ਮੁਰਾਦਾਂ ਪੂਰੀਆਂ ਹੋਣ, ਤੁਹਾਡੇ ਬੱਚੇ ਤੁਹਾਡੇ ਆਗਿਆਕਾਰ ਹੋਣ, ਵੱਡੇ ਹੋ ਕੇ ਆਪਣੇ ਮਾਂ-ਬਾਪ ਦਾ, ਆਪਣੇ ਨਗਰ ਦਾ, ਆਪਣੇ ਇਲਾਕੇ ਦਾ ਨਾਂ ਚਮਕਾਉਣ। ਸੋ ਆਪੋ ਆਪਣੇ ਮਾਂ-ਬਾਪ ਦੇ ਨਾਂ ਤੇ ਇੱਕ ਜ਼ੋਰਦਾਰ ਤਾੜੀ ਮਾਰੋ। ਇੱਕ ਮਿੰਟ ਲਈ ਮੈਂ ਖਿਮਾ ਦਾ ਜਾਚਕ ਹਾਂ ਸਾਰਿਆਂ ਤੋਂ, ਮੈਂ ਮਾੜਾ ਜਿਹਾ ਬੈਲੈਂਸ ਕਰਾ ਲਵਾਂ। ਨਹੀਂ, ਮੈਂ ਇਹਨੂੰ ਛੱਡ ਦੇ, ਇਹ ਕੰਪਿਊਟਰ ਨਹੀਂ ਕਰਨਾ ਆਪਾਂ, ਆ ਸਿੱਧਾ ਵਧਾਈ ਮਾੜਾ ਜਿਹਾ, ਇਹ ਛੱਡ ਪਰੇ। ਇਹ ਮੇਰਾ ਮੇਨ ਹੈ ਢੋਲ ਵਾਲਾ। 1 2 1 2।
ਬੜੀ ਸਤਿਕਾਰ ਵਾਲੀ ਗੱਲ ਹੈ, ਤੁਸੀਂ ਸਾਨੂੰ ਇਸ ਦਰਗਾਹ ਤੇ ਪਹਿਲੀ ਵਾਰ ਸਾਡੀ ਪਾਰਟੀ ਨੂੰ ਬੁਲਾ ਕੇ ਸੇਵਾ ਦਾ ਮੌਕਾ ਦਿੱਤਾ ਹੈ। ਸਾਡੇ ਵੱਲੋਂ ਔਰ ਸੰਧਾ ਚੀਕਾ ਸਾਊਂਡ ਵੱਲੋਂ ਔਰ ਜਿਹੜੇ ਲਾਈਵ ਕਰ ਰਹੇ ਉਹਨਾਂ ਵੱਲੋਂ ਤੇ ਜਿਹਨੇ ਟੈਂਟ ਲਾਇਆ, ਕਿਆ ਬਾਤ ਹੈ। ਆਹ ਪਹਿਲੀ ਵਾਰ ਦੇਖਿਆ ਰੰਗਾ ਬਰੰਗਾ ਟੈਂਟ। ਨਹੀਂ ਤਾਂ ਮੇਲੇ ਤੇ ਚਿੱਟਾ ਟੈਂਟ ਲਾਉਂਦੇ, ਲੋਕ ਪਿੱਛੋਂ ਹੀ ਮੁੜ ਜਾਂਦੇ ਵੀ ਚਿੱਟਾ ਟੈਂਟ ਲੱਗਾ ਸ਼ਾਇਦ ਕਿਤੇ। ਪੱਕੀ ਗੱਲ ਆ ਨਾ? ਟੈਂਟ ਵਾਲਾ ਕਿੱਥੇ ਦਾ ਵੀ? ਕਿੱਥੇ ਆ? ਇਹ ਉਹਦਾ ਪੁੱਤ ਪਨੀਰ ਸੱਪ ਵਰਗਾ। ਇਹਦੇ ਨਾਲ ਤੇ ਜ਼ੋਰਦਾਰ ਤਾੜੀ ਹੋਈ। ਜਿਹਨੇ ਦਾ ਟੈਂਟ ਲਵਾਉਣਾ ਤੇ ਮੇਰਾ ਨਾਂ ਲੈ ਦੇਣਾ। ਦਿਲ ਘਟਦਾ, ਕਹਿੰਦਾ ਕਿਤੇ ਅੱਧੋ ਅੱਧ ਨਾ ਕਹਿ ਦੇਵੇ। 20% ਲੈਸ ਆ ਉਹਨੂੰ ਵੀ। ਜ਼ੋਰਦਾਰ ਤਾੜੀ ਟੈਂਟ ਵਾਲੇ ਦੇ ਨਾਂ। ਲੋਈ ਮੋਢੇ ਉੱਤੇ ਲਈ ਹੋਈ ਆ, ਓਏ ਲੋਈ। ਗਿਆ ਨਾ ਉਧਰ, ਚੱਕਤਾ, ਇੱਕੋ ਇੱਕ ਬੰਦਾ ਹੀ ਮੇਰੇ ਕੋਲ ਵਧੀਆ। ਲੋਈ ਮੋਢੇ ਉੱਤੇ ਲਈ ਹੋਈ ਆ, ਓਏ ਲੋਈ ਮੋਢੇ ਉੱਤੇ ਲਈ ਹੋਈ ਆ। ਓ ਨਾਰਾਂ ਪਿੱਛੇ ਲੱਗ ਕੇ ਨਾ ਭਰਾ ਛੱਡੀਏ। ਟੰਡ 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 ਟੰਡ। ਬੈਂਜੋ ਅਪ ਕਰ ਦੇ। ਹਵਾ ਵਿੱਚ ਮਿੱਤਰੋ ਨੀ ਤੀਰ ਮਾਰੀ ਦੇ, ਹੋ ਫੁਕਰੇ ਬੰਦੇ ਨੀ ਬਹੁਤੇ ਸਿਰ ਝਾੜੀ ਦੇ। ਹਵਾ ਵਿੱਚ ਮਿੱਤਰੋ ਨੀ ਤੀਰ ਮਾਰੀ ਦੇ, ਹੋ ਫੁਕਰੇ ਬੰਦੇ ਨੀ ਬਹੁਤੇ ਸਿਰ ਝਾੜੀ ਦੇ। ਉਹ ਜਿੱਥੇ ਯਾਰੀ ਲਾਈਏ, ਜਿੱਥੇ ਯਾਰੀ ਲਾਈਏ, ਉੱਥੇ ਕਿੱਲ ਗੱਡੀਏ। ਮਸ਼ੂਕਾਂ ਪਿੱਛੇ ਲੱਗ ਕੇ ਨਾ ਯਾਰ ਛੱਡੀਏ, ਮਸ਼ੂਕਾਂ ਪਿੱਛੇ ਲੱਗ ਕੇ ਨਾ ਯਾਰ ਛੱਡੀਏ।
ਬੰਦੇ ਚੰਗੇ ਆਸ਼ਕਾਂ ਦਾ ਅੰਤ ਮਾੜਾ ਏ। ਅੱਜ ਕੱਲ੍ਹ ਅੱਜ ਕੱਲ੍ਹ ਨੈੱਟ ਦਾ ਕਸੂਰ ਬਾਹਲਾ ਏ। ਬੰਨੇ ਚੰਨੇ ਆਸ਼ਕਾਂ ਦਾ ਅੰਤ ਮਾੜਾ ਏ।
ਉਹ ਬੰਨੇ ਚੰਨੇ ਆਸ਼ਕੀ ਨਹੀਂ ਕਰਨੀ ਚਾਹੀਦੀ। ਉਹ ਬੰਨੇ ਚੰਨੇ ਆਸ਼ਕੀ ਦਾ ਅੰਤ ਮਾੜਾ ਏ। ਅੱਜ ਕੱਲ੍ਹ ਨੈੱਟ ਦਾ ਕਸੂਰ ਸਾਰਾ ਏ।
ਬੰਨੇ ਚੰਨੇ ਆਸ਼ਕੀ ਦਾ ਅੰਤ ਮਾੜਾ ਏ। ਅੱਜ ਕੱਲ੍ਹ ਨੈੱਟ ਦਾ ਕਸੂਰ ਬਾਹਲਾ ਏ। ਬੰਨੇ ਚੰਨੇ ਆਸ਼ਕੀ ਦਾ ਅੰਤ ਮਾੜਾ ਏ। ਅੱਜ ਕੱਲ੍ਹ ਨੈੱਟ ਦਾ ਕਸੂਰ ਬਾਹਲਾ ਏ। ਬੰਦੇ ਪਰਦੇਸੀ ਹੋ ਕੇ ਕੀ ਵੀ ਕਰਦੇ। ਬੰਦੇ ਸੱਦ ਕੇ ਬਣਾਊ ਚਾ ਤੈਨੂੰ, ਬੇਬੇ ਨੂੰ ਮਨਾ ਲੈਣ ਦੇ। ਸਾਰੇ ਸੱਦ ਕੇ ਬਣਾਊ ਚਾ ਤੈਨੂੰ, ਬੇਬੇ ਨੂੰ ਮਨਾ ਲੈਣ ਦੇ।
ਉਹ ਨਿੱਤ ਤੇਰੀਆਂ ਆਹੀ ਗੱਲਾਂ ਸੁਣ ਸੁਣ ਕੇ ਮੈਂ ਥੱਕਿਆ, ਦੇ ਦੇ ਇੱਕ ਜਵਾਬ, ਬਾਅਦ ਵਿੱਚ ਜਾਣਾ ਨਹੀਂ ਜੱਟ ਡੱਕਿਆ। ਉਹ ਨਿੱਤ ਤੇਰੀਆਂ ਆਹੀ ਗੱਲਾਂ ਸੁਣ ਸੁਣ ਕੇ ਮੈਂ ਅੱਕਿਆ, ਦੇ ਦੇ ਇੱਕ ਜਵਾਬ, ਬਾਅਦ ਵਿੱਚ ਜਾਣਾ ਨਹੀਂ ਜੱਟ ਡੱਕਿਆ। ਉਹ ਸਾਡੇ ਨਾਲ ਚਲਾਕੀ ਕਰਕੇ, ਉਹ ਸਾਡੇ ਨਾਲ ਚਲਾਕੀ ਕਰਕੇ ਰੋ ਰੋ ਨੰਬਰ ਬਣਾਉਂਦੀ ਜੇ, ਆਈ ਉੱਤੇ ਜੱਟ ਆ ਗਿਆ। ਪਹਿਲਾਂ ਬਾਜੀ ਉਮਰ ਰਾਤ ਦੇਖੀ ਆਉਂਦੀ ਜੇ, ਆਈ ਉੱਤੇ ਜੱਟ ਆ ਗਿਆ। ਪਹਿਲਾਂ ਬਾਜੀ ਉਮਰ ਰਾਤ ਦੇਖੀ ਆਉਂਦੀ ਜੇ, ਆਈ ਉੱਤੇ ਜੱਟ ਆ ਗਿਆ।
ਆਪ ਵੀ ਮਰ ਗਏ, ਡਾਂਗ ਵੀ ਵੱਜ ਗਈ, ਮਿੰਨਤ ਕਰਾਂ ਮੈਂ ਤੇਰੀ। ਮਾਪਿਆਂ ਦੀ ਵੀ ਇਹ ਜੇ ਇੱਜ਼ਤ, ਇਹੀ ਕੋਸ਼ਿਸ਼ ਮੇਰੀ। ਆਪ ਵੀ ਮਰ ਗਏ, ਡਾਂਗ ਵੀ ਵੱਜ ਗਏ, ਮਿੰਨਤ ਕਰਾਂ ਮੈਂ ਤੇਰੀ। ਮਾਪਿਆਂ ਦੀ ਵੀ ਇਹ ਜੇ ਇੱਜ਼ਤ, ਇਹੀ ਕੋਸ਼ਿਸ਼ ਮੇਰੀ। ਛੱਡੀ ਨਾ ਮੈਂ ਕਹਿੰਦੀ ਨਾ ਹੈ, ਕਹਿੰਦੀ ਨਾ ਕਿਸੇ ਨੂੰ ਵੇ, ਬਾਪੂ ਨੂੰ ਮਨਾ ਲੈਣ ਦੇ। ਸਾਰੇ ਸੱਦ ਕੇ ਬੁਲਾਊ ਚਾ ਤੈਨੂੰ, ਬੇਬੇ ਨੂੰ ਮਨਾ ਲੈਣ ਦੇ। ਸਾਰੇ ਸੱਦ ਕੇ ਬੁਲਾਊ ਚਾ ਤੈਨੂੰ, ਬੇਬੇ ਨੂੰ ਮਨਾ ਲੈਣ ਦੇ।
ਕਿ ਵਿਚੋਲਾ ਪਾਇਆ। ਉਹ ਜੋੜੀਆਂ ਛੱਡ।
ਮਲਕੀਤ ਜੀ, ਬਹੁਤ ਬਹੁਤ ਸਵਾਗਤ ਹੈ ਆਪ ਜੀ ਦਾ। ਸੋ ਅੱਜ ਬਹੁਤ ਵੱਡੇ ਪੰਜਾਬ ਦੇ ਆਰਟਿਸਟ ਪਹੁੰਚੇ ਨੇ ਔਰ ਬਾਬਾ ਜੀ ਦਾ ਮੇਲਾ ਲੱਗਿਆ ਹੋਇਆ ਹੈ, ਕਿਵੇਂ ਦਾ ਮਹਿਸੂਸ ਹੁੰਦਾ?
ਬਹੁਤ ਮਾਣ ਤੇ ਖੁਸ਼ੀ ਵਾਲੀ ਗੱਲ ਹੈ ਜੀ, ਜੋ ਸਾਡੇ ਕੋਲ ਸਿੰਗਰ ਸਾਹਿਬ ਪਹੁੰਚੇ ਹੋਏ ਨੇ ਜੀ, ਆਤਮਾ ਸਿੰਘ ਜੀ।
ਜੀ।
ਸਾਨੂੰ ਇਹਨਾਂ ਦੀ ਬਹੁਤ ਜ਼ਿਆਦਾ ਆਪਣੇ ਆਪ 'ਚ ਐਂ ਫੀਲ ਹੋ ਰਿਹਾ ਸੀ ਕਦੋਂ ਆਉਣਗੇ। ਤੇ ਉੱਧਰੋਂ ਫੋਨ ਤੇ ਫੋਨ ਆਈ ਜਾ ਰਹੇ ਨੇ ਨਾ ਵੀ ਕਦੋਂ ਪਹੁੰਚ ਰਹੇ ਸਿੰਗਰ ਸਾਹਿਬ।
ਜੀ।
ਤੇ ਤਕਰੀਬਨ ਖੁਸ਼ੀ ਹੋ ਰਹੀ ਹੈ ਨਾ ਸਾਰਿਆਂ ਨੂੰ, ਵੇਟ ਦਾ ਟਾਈਮ ਆ ਬਹੁਤ ਲੰਘ ਚੁੱਕਿਆ ਵੀ ਜਲਦੀ ਪਹੁੰਚਿਆ ਜਾਵੇ।
ਜੀ।
ਇਸ ਕਰਕੇ ਬਹੁਤ ਖੁਸ਼ੀ ਦੀ ਗੱਲ ਹੈ ਕਿ
ਔਰ ਐਦਾਂ ਦੇ ਜਿਹੜੇ ਪ੍ਰੋਗਰਾਮ ਨੇ, ਇਹ ਕੀ ਲੱਗਦਾ ਹੋਣੇ ਚਾਹੀਦੇ ਆ?
ਬਿਲਕੁਲ ਹੋਣਾ ਚਾਹੀਦਾ, ਸੱਭਿਆਚਾਰਕ ਪ੍ਰੋਗਰਾਮ ਬਿਲਕੁਲ ਹੋਣਾ ਚਾਹੀਦਾ ਜੀ।
ਦੋਸਤੋ, ਮੇਰੇ ਪਿੱਛੇ ਤੁਸੀਂ ਖੜੇ ਦੇਖ ਰਹੇ ਹੋ ਸਾਰੀ ਪੰਚਾਇਤ, ਜਿਹੜੇ ਸਮੂਹ ਅਹੁਦੇਦਾਰ ਹੈ ਇਸ ਮੇਲੇ ਪ੍ਰਬੰਧਕ ਕਮੇਟੀ ਦੇ, ਜਿਨ੍ਹਾਂ ਵੱਲੋਂ ਅੱਜ ਪੰਜਾਬ ਦੇ ਫੇਮਸ ਗਾਇਕ ਜਿਹੜੇ ਇੱਥੇ ਪਹੁੰਚੇ ਹੋਏ ਨੇ। ਜੇ ਗੱਲ ਕਰਾਂ ਤਾਂ ਆਤਮਾ ਸਿੰਘ ਔਰ ਮੈਡਮ ਬਲਜਿੰਦਰ ਜੀ ਫਗਵਾੜੇ ਤੋਂ, ਹੈ ਨਾ ਜੀ, ਉਹ ਇੱਥੇ ਪਹੁੰਚੇ ਹੋਏ ਨੇ। ਆਪਾਂ ਉਹਨਾਂ ਨੂੰ ਸੁਣਦੇ ਹਾਂ ਔਰ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ।
ਹਾਂ, ਸਤਿ ਸ਼੍ਰੀ ਅਕਾਲ ਜੀ। ਬਾਬਾ ਰੋਡਾਂ ਵਾਲੇ, ਰੋਡਾਂ ਵਾਲੇ, ਹਾਂ, ਉਹਨਾਂ ਦੀ ਦਰਗਾਹ ਤੇ ਜਿੰਨੀ ਪ੍ਰਬੰਧਕ ਕਮੇਟੀ ਹੈ, ਜਿੰਨੀ ਸੰਗਤ ਪਹੁੰਚੀ, ਉਹਨੂੰ ਸਾਡੇ ਵੱਲੋਂ ਨਿੱਘੀ ਜੀ ਆਇਆਂ।
ਜੀ, ਔਰ ਅੱਜ ਪਹੁੰਚੇ ਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਤੇ, ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ।
Thank you.
ਔਰ ਅੱਜ ਕਿਹੜੀਆਂ ਕਿਹੜੀਆਂ ਲੋਕ ਗਾਥਾ ਸੁਣਾਉਣੀਆਂ ਨੇ ਔਰ ਮੈਡਮ ਨਾਲ 2 ਮਿੰਟ ਗੱਲ ਕਰਾਂਗੇ।
ਅਸੀਂ ਹਜੇ ਗੀਤ ਹੁਣ ਜਾ ਕੇ ਲਿਖ ਰਹੇ ਹਾਂ, ਜਾਣ ਲੱਗੇ ਹਾਂ। ਹਨਾ ਓਏ? ਉਹ ਬੋਲਿਆ ਤਾਂ ਕਰ।
ਹਾਂਜੀ।
ਹਾਂ, ਪਰ ਤਿਆਰੀ ਜੀ, ਬਿਲਕੁਲ ਨਹੀਂ। ਇੱਕ ਤਾਰਾ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ।
ਵਿੱਚ ਤੁਸੀਂ ਦੇਖ ਰਹੇ ਹੋ ਬਹੁਤ ਹੀ ਸਤਿਕਾਰਯੋਗ ਆਰਟਿਸਟ ਆਤਮਾ ਸਿੰਘ ਔਰ ਸਾਡੀ ਭੈਣ ਬਲਜਿੰਦਰ ਰਿੰਪੀ ਜੀ, ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਂਜੀ, ਬਾਕੀ ਭਾਜੀ ਨੇ ਤੁਹਾਨੂੰ ਦੱਸਿਆ ਦਿੱਤਾ ਸਾਰਾ।
ਕੀ ਕਹਿਣਾ ਚਾਹੋਗੇ, ਅੱਜ ਪਹੁੰਚ ਕੇ ਕਿੱਦਾਂ ਦਾ ਮਹਿਸੂਸ?
ਬਹੁਤ ਅੱਛਾ ਮਹਿਸੂਸ ਹੁੰਦਾ ਵਾ, ਵਧੀਆ ਲੋਕ ਆ ਸਾਰੇ, ਵਧੀਆ ਰਿਸਪੌਂਸ ਮਿਲ ਰਿਹਾ ਸਾਨੂੰ, ਹਨਾ। ਤੇ ਬਾਕੀ ਭਾਜੀ ਨੇ ਤੁਹਾਨੂੰ ਦੱਸ